ਉਹ ਇੱਕ ਦਿਨ ਗੁਰੂ ਨਾਨਕ ਦੇਵ ਜੀ ਤੇ ਮਰਦਾਨਾ ਬੈਠੇ ਬੈਠੇ, ਮਹਾਰਾਜ ਕਹਿੰਦੇ ਗੁਰੂ ਨਾਨਕ ਵੀ ਨਾਨਕ ਦੁਖੀਆ ਸਭ ਸੰਸਾਰ। ਤੇ ਉਹ ਸਾਹਮਣੇ ਕੋਈ ਰਾਜਾ ਬੈਠਾ ਸੀਗਾ ਤੇ ਉਹ ਬਹੁਤ ਅਮੀਰ, ਰਾਜਾ ਤਾਂ ਅਮੀਰ ਹੀ ਹੁੰਦੇ ਨੇ, ਉਹ ਸੋਹਣੀ ਸੇਜ ਤੇ ਬੈਠਾ ਐਸ਼ ਕਰ ਰਿਹਾ ਵਾ। ਤੇ ਕਹਿੰਦੇ, ਮਹਾਰਾਜ ਤੁਸੀਂ ਕਹਿੰਦੇ ਜੇ ਵੀ ਸਾਰਾ ਸੰਸਾਰ ਦੁਖੀ ਆ, ਵੀ ਉਹ ਰਾਜਾ ਕਿੰਨਾ ਸੁਖੀ ਹੋਊਗਾ, ਉਹਨੂੰ ਕੀ ਦੁੱਖ ਹੋਣਾ, ਐਸ਼ ਨਾਲ ਪਲੰਘ ਤੇ ਬੈਠਾ, ਨੌਕਰ ਚਾਕਰ ਕੰਮ ਕਰਦੇ ਨੇ।
ਹਾਂਜੀ।
ਤੇ ਖਾਣ ਨੂੰ ਚੰਗਾ, ਪੀਣ ਨੂੰ ਚੰਗਾ। ਉਹ ਕਹਿੰਦੇ, ਭਾਈ ਮਰਦਾਨਾ, ਵੀ ਤਾਂ ਸਾਡੇ ਕਹੇ ਤੇ ਤਾਂ ਤੂੰ ਮੰਨਣਾ ਨਹੀਂ।
ਹਾਂਜੀ।
ਵੀ ਜਾ ਤੂੰ ਉਹ ਰਾਜੇ ਤੋਂ ਹੀ ਜਾ ਕੇ ਪੁੱਛ ਲੈ।
ਠੀਕ।
ਵੀ ਕਿੰਨਾ ਕੁ ਸੁਖੀ ਆ। ਜਾ ਕੇ ਬੈਠ ਗਿਆ ਰਾਜਾ, ਕਈ ਬੈਠੇ ਸੀ ਰਾਜੇ ਦੇ ਕੋਲ, ਕੋਈ ਕੁਛ ਲੈਣ ਵਾਲਾ, ਕੋਈ ਕੁਛ ਲੈਣ ਵਾਲਾ ਰਾਜੇ ਤੋਂ।
ਹਾਂਜੀ।
ਤੇ ਮਰਦਾਨਾ ਵੀ ਜਾ ਕੇ ਬਹਿ ਗਿਆ। ਤੇ ਉਹਨਾਂ ਜਿਨ੍ਹਾਂ ਨੇ ਕੁਛ ਕੁਛ ਲੈਣਾ ਸੀਗਾ, ਉਹ ਸਾਰੇ ਲੈ ਲੂ ਕੇ ਚਲੇ ਗਏ, ਮਰਦਾਨਾ ਬੈਠਾ ਰਿਹਾ।
ਹਾਂਜੀ।
ਤੇ ਰਾਜਾ ਕਹਿੰਦਾ ਵੀ ਦੱਸ ਭਾਈ, ਤੂੰ ਵੀ ਕੀ ਚਾਹੁੰਦਾ, ਕੀ ਲੈਣਾ, ਤੈਨੂੰ ਕਾਹਦੀ ਤੋਟ ਆ ਵੀ ਮੈਂ ਦੇਵਾਂ ਤੈਨੂੰ?
ਹਾਂਜੀ।
ਕਹਿੰਦਾ ਵੀ ਮੈਂ ਲੈਣਾ ਕੁਛ ਨਹੀਂ ਰਾਜੇ ਨੂੰ ਕਹਿੰਦਾ ਵੀ ਮੈਂ ਤਾਂ ਤੁਹਾਡੇ ਨਾਲ ਦੋ ਚਾਰ ਗੱਲਾਂ ਹੀ ਕਰਨੀਆਂ।
ਹਾਂਜੀ।
ਕਹਿੰਦੇ ਅੱਛਾ। ਕਹਿੰਦੇ ਫਿਰ ਉਹਨਾਂ ਨੇ ਇੱਕ ਹੋਰ ਕੁਰਸੀ ਲਿਆਂਦੀ ਹੋਊ ਜਾਂ ਕੋਈ ਚੰਗੀ, ਬਿਠਾ ਲਿਆ ਕੋਲ ਉਹਨਾਂ ਨੂੰ।
ਹਾਂਜੀ।
ਕਹਿੰਦਾ ਦੱਸੋ। ਕਹਿੰਦੇ ਵੀ ਮੇਰਾ ਜਿਹੜਾ ਗੁਰੂ ਆ, ਉਹ ਕਹਿੰਦਾ ਵਾ ਵੀ ਸਾਰਾ ਸੰਸਾਰ ਹੀ ਦੁਖੀ ਆ, ਤੇ ਮੈਨੂੰ ਤੁਸੀਂ ਬਹੁਤ ਸੁਖੀ ਵੀ ਲੱਗ ਰਹੇ ਜੇ। ਤੇ ਮੈਂ ਉਹਨਾਂ ਨੂੰ ਕਿਹਾ ਵੀ ਜਿਹੜੇ ਸਾਹਮਣੇ ਰਾਜਾ ਬੈਠੇ ਨੇ, ਵੀ ਇਹਨਾਂ ਨੂੰ ਕੀ ਦੁੱਖ ਹੋਣਾ ਵਾ, ਐਸ਼ ਨਾਲ ਨੌਕਰ ਚਾਕਰ ਕੰਮ ਕਰਦੇ ਨੇ, ਐਸ਼ ਨਾਲ ਬੈਠਾ ਵਾ।
ਹਾਂਜੀ।
ਤੇ ਕਹਿੰਦੇ ਇੰਨੀ ਗੱਲ ਕਹਿਣ ਦੀ ਦੇਰ ਸੀ ਤੇ ਰਾਜਾ ਪਰਲ ਪਰਲ ਰੋਣ ਲੱਗ ਪਿਆ।
ਹਾਂ।
ਵੀ ਉਹਦੇ ਕੋਲੋਂ ਅੱਥਰੂ ਸਾਂਭੇ ਨਾ ਜਾਣ ਤੇ ਬਹੁਤ ਮਰਦਾਨਾ ਸਮਝਾਵੇ ਵੀ ਦੱਸੋ। ਕਹਿੰਦੇ ਵੀ ਮੈਂ ਜਿੰਨਾ ਦੁਖੀ ਆ, ਵੀ ਇੰਨਾ ਮੈਂ ਕਹਿੰਦਾ ਸੰਸਾਰ ਤੇ ਕੋਈ ਦੁਖੀ ਹੋਣਾ ਨਹੀਂ।
ਅੱਛਾ ਜੀ।
ਉਹ ਫਿਰ ਕਹਿੰਦੇ ਵੀ ਦੱਸੋ ਕੀ ਦੁੱਖ ਆ ਤੁਹਾਨੂੰ? ਕਹਿੰਦੇ ਵੀ ਮੇਰਾ ਦੁੱਖ ਕਿਹਨੇ ਦੂਰ ਕਰਨਾ?
ਹਾਂਜੀ।
ਕਹਿੰਦੇ ਨਹੀਂ, ਰਾਜੇ ਨੂੰ ਕਹਿੰਦਾ ਮੇਰਾ ਗੁਰੂ ਇਹੋ ਜਿਹਾ, ਉਹ ਸਭ ਦੇ ਦੁੱਖ ਦੂਰ ਕਰਦਾ।
ਅੱਛਾ।
ਮੈਨੂੰ ਦੱਸੋ। ਕਹਿੰਦੇ ਫਿਰ ਕਿਹੜੇ ਆ ਤੁਹਾਡੇ ਗੁਰੂ? ਕਹਿੰਦੇ ਗੁਰੂ ਨਾਨਕ।
ਵਾਹਿਗੁਰੂ।
ਉਹਨਾਂ ਨੇ ਸੁਣਿਆ ਤਾਂ ਹੋਇਆ ਸੀਗਾ।
ਹਾਂਜੀ।
ਕਹਿੰਦੇ ਫਿਰ ਤੂੰ ਮੈਨੂੰ ਆਪਦੇ ਮੇਰੇ ਨਾਲ ਚੱਲ, ਕਹਿੰਦੇ।
ਹਾਂਜੀ।
ਵੀ ਉਹ ਸਭ ਦੇ ਦੁੱਖ ਦੂਰ ਕਰਦਾ।
ਹਾਂਜੀ।
ਉੱਥੇ ਜਾ ਕੇ ਫਿਰ ਪੁੱਛਿਆ ਜਦ ਤੇ ਕਹਿੰਦੇ ਰਾਜੇ ਨੂੰ ਗੁਰੂ ਨਾਨਕ ਕਹਿੰਦੇ ਵੀ ਤੁਸੀਂ ਆਪ ਹੀ ਦੱਸੋ ਮਰਦਾਨੇ ਨੂੰ ਵੀ ਕਿਹੜਾ ਦੁੱਖ ਆ ਤੁਹਾਨੂੰ? ਕਹਿੰਦੇ ਦੇਖ ਮਰਦਾਨਾ, ਵੀ ਮੇਰੇ ਕੋਲ ਇੰਨਾ ਕੁਛ ਆ, ਇੰਨਾ ਪਰਮਾਤਮਾ ਦਾ ਦਿੱਤਾ ਹੋਇਆ ਵੀ ਸਾਂਭਿਆ ਸਾਂਭ ਨਹੀਂ ਹੁੰਦਾ।
ਹਾਂਜੀ।
ਪਰ ਔਲਾਦ ਨਹੀਂ ਹੈਗੀ।
ਅੱਛਾ।
ਹਾਂ।
ਵੀ ਫੇਰ ਉਹ ਕਹਿੰਦੇ ਵੀ ਮਹਾਰਾਜ, ਮੈਂ ਵਾਅਦਾ ਕਰਕੇ ਆਇਆ ਇਹਨਾਂ ਨਾਲ।
ਹਾਂਜੀ।
ਵੀ ਮੇਰਾ ਗੁਰੂ ਜੋ ਵੀ ਕੁਛ ਮੰਗੋਗੇ ਉਹ ਦੇਊਗਾ। ਹਾਂਜੀ। ਵੀ ਇਹ ਤੁਹਾਨੂੰ ਦੇਣਾ ਪਊਗਾ।
ਹਾਂਜੀ।
ਫਿਰ ਮਹਾਰਾਜ ਨੇ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ ਸੀ।
ਵਾਹਿਗੁਰੂ।
ਹਾਂ। ਉਹਨਾਂ ਦੇ ਘਰ ਫਿਰ ਦੋ ਬੇਟੇ ਹੋਏ।
ਠੀਕ ਹੈ ਜੀ।
ਗੁਰੂ ਨਾਨਕ ਦੀ ਕਿਰਪਾ ਦੇ ਨਾਲ।
ਠੀਕ ਹੈ ਜੀ।
ਉਹ ਗੱਲ ਆ ਵੀ ਸੰਸਾਰ ਸਾਰਾ ਦੁਖੀ ਆ, ਵੱਡੇ ਤੋਂ ਵੱਡੇ ਵੀ। ਆਪਾਂ ਨੂੰ ਲੱਗਦਾ ਵੀ ਉਹ ਫਲਾਣਾ ਦੇ ਕੋਠੀ ਆ, ਉਹ ਬੜੀ ਵੱਡੀ ਆ, ਉਹਨੂੰ ਕੀ ਦੁੱਖ ਹੋਣਾ ਵਾ?
ਹਾਂਜੀ, ਹਾਂਜੀ।
ਇਹ ਕੋਠੀਆਂ ਵੱਡੀਆਂ ਜਾਂ ਛੋਟਾ ਮਕਾਨ, ਇਹ ਤਾਂ ਬੇਟਾ ਸਭ ਕੁਛ ਇੱਥੇ ਹੀ ਰਹਿ ਜਾਣਾ, ਕਿ ਨਹੀਂ?
ਹਾਂਜੀ।
ਕੋਈ ਨਾਲ ਲੈ ਕੇ ਨਹੀਂ ਆਇਆ, ਕੋਈ ਨਾਲ ਲੈ ਕੇ ਨਹੀਂ ਜਾਣਾ।
ਬਿਲਕੁਲ।
ਤੇ ਸੁਖੀ ਤਾਂ ਉਹੀ ਆ ਜਿਹਨੇ, ਫਿਰ ਉਹ ਕਹਿੰਦੇ ਵੀ ਦੱਸੋ ਫਿਰ ਮਹਾਰਾਜ ਵੀ ਸੁਖੀ ਕੌਣ ਆ?
ਹਾਂਜੀ।
ਕਹਿੰਦੇ ਨਾਨਕ ਸੁਖੀਆ ਸਭ ਸੰਸਾਰ, ਸੋ ਸੁਖੀਆ ਜਿਹਨੂੰ ਨਾਮ ਦਾ ਆਧਾਰ।
ਵਾਹਿਗੁਰੂ।
ਬਸ ਉਹੀ ਸੁਖੀ ਆ ਜਿਹਨੂੰ ਨਾਮ ਦਾ ਆਧਾਰ ਹੋਊਗਾ। ਜਿਹਦੇ ਅੰਦਰ ਨਾਮ ਨਹੀਂ, ਉਹਨੂੰ ਕੋਈ ਸੁੱਖ ਨਹੀਂ ਹੋ ਸਕਦਾ, ਚਾਹੇ ਕਿੰਨਾ ਹੀ ਅਮੀਰ ਕਿਉਂ ਨਾ ਹੋਵੇ।
ਹਾਂਜੀ।
ਉਹ ਗੱਲ ਆ ਬੇਟਾ, ਆਪਾਂ ਕਿੱਥੇ ਮਿਲ ਸਕਦੇ ਹਾਂ ਪਰਮਾਤਮਾ ਨੂੰ?
ਹਾਂਜੀ।
ਆਪਾਂ ਤਾਂ ਗੱਲ ਗੱਲ ਨਾਲ ਮੈਂ ਦੁਖੀ ਹਾਂ, ਮੈਂ ਦੁਖੀ ਹਾਂ।
ਸਹੀ ਗੱਲ
ਹੈ ਕਿ ਨਹੀਂ? ਸੁੱਖ ਨੂੰ ਤਾਂ ਆਪਾਂ ਕਦੇ ਕਹਿੰਦੇ ਹੀ ਨਹੀਂ ਵੀ ਮੈਂ ਸੁਖੀ ਹਾਂ।
ਹਾਂਜੀ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।